ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੀ ਸੋਲਰ ਐਸੋਸੀਏਸ਼ਨ ਬਠਿੰਡਾ ਦੀ ਮੀਟਿੰਗ ਹੋਈ ਹੈ, ਜਿਹਦੇ 'ਚ ਅਸੀਂ ਸਾਰਿਆਂ ਨੇ ਡਿਸਾਈਡ ਕੀਤਾ ਹੈ ਕਿ ਕੋਈ ਵੀ ਵੈਂਡਰ ਜਿਹੜਾ ਕਿ ਬੀ ਗ੍ਰੇਡ ਮਟੀਰੀਅਲ ਲਗਾਉਂਦਾ ਹੈ ਜਾਂ ਲੋ ਕੁਆਲਿਟੀ ਕੰਮ ਕਰਦਾ ਹੈ ਜਾਂ ਆਪਣੀ ਕਮਿਟਮੈਂਟਸ ਪੂਰੀਆਂ ਨਹੀਂ ਕਰਦਾ ਮਾਰਕੀਟ ਦੇ ਵਿੱਚ, ਉਹ ਸਾਡੀ ਐਸੋਸੀਏਸ਼ਨ ਦਾ ਪਾਰਟ ਨਹੀਂ ਰਹੇਗਾ। ਅਸੀਂ ਉਹਨਾਂ ਨੂੰ ਇੱਥੇ ਨਾ ਹੀ ਇਨਵਾਈਟ ਕਰਾਂਗੇ ਸਾਡੀ ਐਸੋਸੀਏਸ਼ਨ 'ਚ, ਨਾ ਹੀ ਉਹਨਾਂ ਨੂੰ ਕੋਈ ਮੌਕਾ ਜਾਂ ਦੁਬਾਰਾ ਚਾਂਸ ਦਿੱਤਾ ਜਾਏਗਾ ਜੇ ਉਹਨਾਂ ਦੀ ਕਿਸੇ ਦੀ ਵੀ ਕੋਈ ਗਲਤੀ ਮਾਰਕੀਟ ਦੇ ਵਿੱਚ ਫੜੀ ਗਈ।
ਅਕਾਲ ਜੀ ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ। ਅੱਜ ਅਸੀਂ ਬਠਿੰਡਾ ਵਿਖੇ ਸਾਰੇ ਜੋ ਸੋਲਰ ਦੇ ਵਿੱਚ ਚੰਗਾ ਕੰਮ ਕਰਨ ਵਾਲੇ ਜਿਹੜੇ ਜਿੰਨੇ ਵੀ ਵੀਰ ਆ, ਉਹ ਅਸੀਂ ਇਕੱਠੇ ਹੋਏ ਆ। ਪਹਿਲਾਂ ਵੀ ਹੁੰਦੇ ਰਹਿੰਦੇ ਆ। ਤਾਂ ਕਈ ਮਸਲੇ ਇੱਥੇ ਅੱਜ ਵਿਚਾਰੇ ਗਏ ਆ। ਜਿਵੇਂ ਆਪਣੇ GST ਹੁਣ 7% ਘੱਟ ਕੀਤਾ ਗਵਰਨਮੈਂਟ ਨੇ, ਉਹ ਵੀ ਅਸੀਂ ਦਰਸ਼ਕਾਂ ਨੂੰ ਸਾਰਿਆਂ ਨੂੰ ਜਾਣਕਾਰੀ ਦੇਣੀ ਚਾਹੁੰਦੇ ਆ ਵੀ ਉਹਦੇ ਨਾਲ ਜਿਹੜਾ ਮਤਲਬ ਹੁਣ ਸਸਤਾ ਹੋ ਜਾਊਗਾ ਤਾਂ ਹਰੇਕ ਤੇ ਉਹਦਾ ਫਾਇਦਾ ਹੋਣਾ ਹੈ ਕਸਟਮਰ ਨੂੰ। ਤਾਂ ਜਿਵੇਂ ਅਮਿਤ ਜੀ ਨੇ ਦੱਸਿਆ ਵੀ ਕੋਈ ਮਾੜਾ ਕੰਮ ਕਰਨ ਵਾਲਾ ਜਿਹੜਾ ਬੀ ਗ੍ਰੇਡ ਵਗੈਰਾ ਵਾਲਾ ਪੈਨਲ ਲਾਉਂਦੇ ਆ, ਉਹ ਵੀ ਅਸੀਂ ਸ਼ਾਮਲ ਨਹੀਂ ਕਰਾਂਗੇ ਔਰ ਵਿਰੋਧ ਵੀ ਕਰਾਂਗੇ ਜਿੱਥੇ ਪਤਾ ਲੱਗੂਗਾ ਤਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਤੁਹਾਨੂੰ ਖੁਸ਼ਵਿੰਦਰ ਜੀ ਨੇ, ਸਾਡੇ ਪ੍ਰਧਾਨ ਜੀ ਅਮਿਤ ਜੀ ਨੇ ਦੱਸਿਆ ਕਿ ਅਸੀਂ ਸਾਰੇ ਸੋਲਰ ਐਨਰਜੀ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਅਸੀਂ ਕਮਿਟਡ ਹਾਂ ਵੀ ਅਸੀਂ ਇੰਡਸਟਰੀ ਦੇ ਵਿੱਚ ਵਧੀਆ ਕੰਮ ਕਰਾਂਗੇ। ਅਸੀਂ ਗ੍ਰੀਨ ਐਨਰਜੀ ਦੇ ਟਾਰਗੇਟ ਨੂੰ ਅੱਗੇ ਲੈ ਕੇ ਹੋਏ ਅਸੀਂ ਕੰਮ ਕਰ ਰਹੇ ਹਾਂ। ਦੂਸਰਾ, ਜਿਵੇਂ ਵਿਸ਼ੇਸ਼ ਗੱਲ ਜਿਹੜੀ ਸਾਡੀ ਮੀਟਿੰਗ ਦੇ ਵਿੱਚ ਅੱਜ ਹੋਈ ਹੈ, ਉਹ ਇਹੀ ਹੈ ਕਿ ਮਾਰਕੀਟ ਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਦੀ ਸ਼ਿਕਾਇਤ ਆਉਂਦੀ ਹੈ ਕਿ ਬੀ ਗ੍ਰੇਡ ਪੈਨਲ ਇੱਕ ਹਿਸਾਬ ਨਾਲ ਉਹ ਡੁਪਲੀਕੇਟ ਪੈਨਲ ਹੀ ਹੁੰਦੇ ਆ, ਜਿਹੜੇ ਕਿ ਨੁਕਸਾਨ ਕਰਦੇ ਆ, ਅਲਟੀਮੇਟਲੀ ਜਾ ਕੇ ਉਹਨਾਂ ਪੈਨਲਸ ਨੇ ਨਹੀਂ ਚੱਲਣਾ। ਤਾਂ ਸਾਡੇ ਵੈਂਡਰ ਜਿਹੜੇ ਹੈ, ਸਾਡੀ ਐਸੋਸੀਏਸ਼ਨ ਦੇ ਜਿਹੜੇ ਸਾਡੇ ਵੈਂਡਰ ਸਾਰੇ ਪਾਰਟ ਹੈਗੇ ਆ, ਉਹ ਕਦੇ ਵੀ ਨਾ ਕੋਈ ਬੀ ਗ੍ਰੇਡ ਦਾ ਪੈਨਲ ਦਾ ਕੰਮ ਕਰਦੇ ਆ ਤੇ ਨਾ ਕਦੇ ਵੀ ਕਰਨਗੇ। ਇਹ ਸਾਰਿਆਂ ਨੇ ਇਹ ਅੱਜ ਮੀਟਿੰਗ ਦੇ ਵਿੱਚ ਫੈਸਲਾ ਲਿਆ। Thank you.
Solar association the meeting ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਵੇਰਵੇ ਹੋਏ, ਅਸੀਂ ਉਹਨਾਂ ਦਾ ਪੂਰਾ ਸਮਰਥਨ ਕਰਦੇ ਹਾਂ।